ਸਭ ਤੋਂ ਪਹਿਲਾਂ PunjabiGuruUpay ਚੈਨਲ ਤੇ ਤੁਹਾਡਾ ਸਵਾਗਤ ਹੈ। ਦੋਸਤੋ, ਅਜਿਹੇ ਬਹੁਤ ਘਰ ਹਨ ਜਿਨ੍ਹਾਂ ਦੇ ਘਰੇ ਬਿੱਲੀ ਹਫ਼ਤੇ ਵਿੱਚ ਇੱਕ ਨਾ ਇੱਕ ਵਾਰ ਜ਼ਰੂਰ ਆਉਂਦੀ ਹੈ। ਦੋਸਤੋ, ਤੁਹਾਡੇ ਵਿਹੜੇ ਵਿੱਚ, ਤੁਹਾਡੇ ਛੱਤ ਉੱਪਰ ਜਾਂ ਤੁਹਾਡੀਆਂ ਕੰਧਾਂ ਉੱਪਰ ਤੁਹਾਨੂੰ ਇਹ ਦੇਖਣ ਨੂੰ ਮਿਲ ਸਕਦੀ ਹੈ। ਦੋਸਤੋ, ਸ਼ਾਸਤਰਾਂ ਵਿੱਚ ਬਿੱਲੀ ਨੂੰ ਧਰਮ ਦੀ ਦੇਵਤੀ ਭਾਵ ਕਿ ਇਸ ਨੂੰ ਪੈਸੇ ਨਾਲ ਜੋੜਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਜੇਕਰ ਬਿੱਲੀ ਸਾਡੇ ਘਰ ਆਉਂਦੀ ਹੈ ਤਾਂ ਕਾਫੀ ਸਾਰੇ ਸੰਕੇਤ ਲੈ ਕੇ ਆਉਂਦੀ ਹੈ ਜੀ। ਕਾਫੀ ਸਾਰੀਆਂ ਅਸੀਂ ਗਲਤੀਆਂ ਕੀਤੀਆਂ ਹੁੰਦੀਆਂ ਹਨ ਜਿਨ੍ਹਾਂ ਬਾਰੇ ਸਾਨੂੰ ਇਹ ਆ ਕੇ ਸੰਦੇਸ਼ ਦਿੰਦੀ ਹੈ ਅਤੇ ਕਾਫੀ ਤਰ੍ਹਾਂ ਦੇ ਉਪਾਅ ਵਾਸਤੂ ਸ਼ਾਸਤਰ ਵਿੱਚ ਦੱਸੇ ਜਾਂਦੇ ਹਨ, ਜਿਨ੍ਹਾਂ ਕਰਕੇ ਅਸੀਂ ਇਸ ਬਿੱਲੀ ਨਾਲ ਕਾਫੀ ਸਾਰੇ ਉਪਾਅ ਵੀ ਕਰ ਸਕਦੇ ਹਾਂ। ਪਰ ਦੋਸਤੋ, ਇਸ ਦੇ ਨਾਲ ਹੀ ਇਹ ਕਾਫੀ ਸਾਰੇ ਬੁਰੇ ਸੰਕੇਤ ਵੀ ਸਾਨੂੰ ਦਿੰਦੀ ਹੈ, ਜਿਨ੍ਹਾਂ ਨਾਲ ਸਾਨੂੰ ਇਹ ਸਮਝ ਆ ਸਕਦੀ ਹੈ ਕਿ ਸਾਡੀ ਜ਼ਿੰਦਗੀ ਅੱਗੇ ਕਿਹੋ ਜਿਹੀ ਹੋਣ ਵਾਲੀ ਹੈ, ਸਾਡੇ ਦੁੱਖ ਕਿੰਨੀ ਦੇਰ ਰਹਿਣਗੇ ਜਾਂ ਫਿਰ ਸਾਡੇ ਘਰੇ ਲੜਾਈ ਝਗੜੇ ਕਿੰਨੀ ਦੇਰ ਰਹਿਣਗੇ ਜੀ। ਦੋਸਤੋ, ਜੇਕਰ ਬਿੱਲੀ ਸਵੇਰੇ ਸਵੇਰੇ ਤੁਹਾਨੂੰ ਤੁਹਾਡੇ ਘਰ ਵਿੱਚ ਦਿਖਾਈ ਦਿੰਦੀ ਹੈ ਤਾਂ ਮਾਂ ਲਕਸ਼ਮੀ ਖੁਦ ਤੁਹਾਡੇ ਘਰੇ ਆਉਂਦੀ ਹੈ ਜੀ, ਅਜਿਹਾ ਦੋਸਤੋ ਮੰਨਿਆ ਜਾਂਦਾ ਹੈ। ਦੋਸਤੋ, ਬਿੱਲੀ ਦਾ ਘਰ ਦੇ ਕੋਲ ਰੋਣਾ, ਲੜਨਾ ਜਾਂ ਫਿਰ ਬੱਚੇ ਦੇਣਾ ਅਲੱਗ-ਅਲੱਗ ਤਰ੍ਹਾਂ ਦੇ ਸੰਕੇਤ ਮੰਨੇ ਜਾਂਦੇ ਹਨ। ਬਿੱਲੀ ਦਾ ਘਰ ਕੋਲ ਰੋਣਾ ਆਮ ਤੌਰ ਤੇ ਚੰਗਾ ਸ਼ਗਨ ਨਹੀਂ ਮੰਨਿਆ ਜਾਂਦਾ। ਲੋਕਾਂ ਦਾ ਵਿਸ਼ਵਾਸ ਕਹਿੰਦਾ ਹੈ ਕਿ ਇਹ ਘਰ ਵਿੱਚ ਪਰੇਸ਼ਾਨੀ, ਰੋਗ ਜਾਂ ਟੈਨਸ਼ਨ ਦੀ ਨਿਸ਼ਾਨੀ ਹੋ ਸਕਦੀ ਹੈ। ਕਈ ਵਾਰ ਬਿੱਲੀ ਆਪਣੀ ਆਵਾਜ਼ ਨਾਲ ਕਿਸੇ ਨੈਗੇਟਿਵ ਊਰਜਾ ਨਾਲ ਬੁਲਾਉਣ ਦੀ ਕੋਸ਼ਿਸ਼ ਕਰਦੀ ਹੈ। ਦੋਸਤੋ, ਇਸ ਦੇ ਲਈ ਅਸੀਂ ਇੱਕ ਉਪਾਅ ਕਰ ਸਕਦੇ ਹਾਂ। ਜਦੋਂ ਵੀ ਬਿੱਲੀ ਤੁਹਾਡੇ ਘਰ ਕੋਲ ਰੋਂਦੀ ਹੈ ਤਾਂ ਘਰ ਦੇ ਅੰਦਰ ਧੂਪ, ਗੁੱਗਲ ਜਾਂ ਲਸਣ ਨੂੰ ਜਲਾ ਕੇ ਥੋੜ੍ਹਾ ਜਿਹਾ ਘਰ ਵਿੱਚ ਘੁਮਾ ਦਿਓ। ਇਸ ਨਾਲ ਦੋਸਤੋ ਜਿੰਨੀ ਵੀ ਨੈਗੇਟਿਵ ਊਰਜਾ ਹੋਵੇਗੀ ਉਹ ਸਾਰੀ ਦੂਰ ਹੋ ਜਾਵੇਗੀ। ਦੋਸਤੋ, ਹੁਣ ਗੱਲ ਕਰਦੇ ਹਾਂ ਬਿੱਲੀ ਦਾ ਲੜਨਾ। ਇਸੇ ਤਰ੍ਹਾਂ ਹੀ ਦੋਸਤੋ, ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਘਰਾਂ ਦੇ ਕੋਲ ਸਾਨੂੰ ਬਿੱਲੀਆਂ ਲੜਦੀਆਂ ਹੋਈਆਂ ਸੁਣਾਈ ਦਿੰਦੀਆਂ ਹਨ। ਦੋਸਤੋ, ਜਦੋਂ ਹੀ ਬਿੱਲੀਆਂ ਲੜਦੀਆਂ ਹਨ ਤਾਂ ਉਹਨਾਂ ਦੀ ਆਵਾਜ਼ ਇੰਨੀ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਕੋਈ ਵੀ ਬੰਦਾ ਉਹਨਾਂ ਦੀ ਆਵਾਜ਼ ਤੋਂ ਸਹਿਮ ਸਕਦਾ ਹੈ ਅਤੇ ਉਹਨਾਂ ਦੇ ਵਿਚਾਰਾਂ ਵਿੱਚ ਨਕਾਰਾਤਮਕ ਊਰਜਾ ਭਰ ਸਕਦੀ ਹੈ। ਦੋਸਤੋ, ਜਦੋਂ ਦੋ ਬਿੱਲੀਆਂ ਘਰ ਕੋਲ ਲੜ ਰਹੀਆਂ ਹੁੰਦੀਆਂ ਨੇ, ਉਹ ਅਕਸਰ ਆਪਣੇ ਇਲਾਕੇ ਲਈ ਲੜਦੀਆਂ ਹਨ, ਪਰ ਸ਼ਗਨ ਅਨੁਸਾਰ ਇਹਨੂੰ ਘਰ ਦੇ ਅੰਦਰ ਲੜਾਈ ਝਗੜੇ, ਬਹੁਤ ਜ਼ਿਆਦਾ ਗੁੱਸਾ ਜਾਂ ਟੈਨਸ਼ਨ ਦਾ ਸੰਕੇਤ ਮੰਨਿਆ ਜਾਂਦਾ ਹੈ। ਦੋਸਤੋ, ਇਸ ਦੇ ਲਈ ਅਸੀਂ ਵਾਸਤੂ ਸ਼ਾਸਤਰ ਦੇ ਅਨੁਸਾਰ ਕੀ ਉਪਾਅ ਕਰ ਸਕਦੇ ਹਾਂ? ਲੜਾਈ ਹੋਵੇ ਤਾਂ ਤੁਹਾਨੂੰ ਘਰ ਵਿੱਚ ਤੁਲਸੀ ਦੇ ਪੱਤਿਆਂ ਨੂੰ ਪਾਣੀ ਵਿੱਚ ਉਬਾਲ ਕੇ ਉਹਨਾਂ ਦਾ ਛਿੱਟਾ ਆਪਣੇ ਘਰ ਵਿੱਚ ਦੇਣਾ ਚਾਹੀਦਾ ਹੈ। ਇਹ ਤੁਲਸੀ ਦਾ ਪਾਣੀ ਘਰ ਦਾ ਮਾਹੌਲ ਹਲਕਾ ਕਰੇਗਾ ਜੀ। ਦੋਸਤੋ, ਇਹ ਉਪਾਅ ਤੁਸੀਂ ਹਰ ਹਾਲਤ ਵਿੱਚ ਕਰਨਾ ਹੈ ਕਿ ਦੋਸਤੋ ਦੋ ਲੱਡੂ ਤੁਸੀਂ ਲੈਣੇ ਹਨ, ਜਿਨ੍ਹਾਂ ਨੂੰ ਤੁਸੀਂ ਆਪਣੇ ਘਰ ਦੇ ਕਮਰਿਆਂ ਦੇ ਖੂੰਜਿਆਂ ਨਾਲ ਲਗਾ ਕੇ ਆਪਣੇ ਘਰ ਦੇ ਮੇਨ ਗੇਟ ਕੋਲ ਰੱਖ ਦੇਣਾ ਹੈ।
ਦੋਸਤੋ, ਉਹਨਾਂ ਨੂੰ ਕੋਈ ਵੀ ਪੰਛੀ ਖਾਵੇ, ਕੀੜੀਆਂ ਖਾਣ ਜਾਂ ਫਿਰ ਉਹਨਾਂ ਨੂੰ ਕੋਈ ਕੁੱਤਾ ਖਾ ਲਵੇ, ਇਹ ਜ਼ਰੂਰੀ ਨਹੀਂ ਹੁੰਦਾ। ਬਸ ਤੁਸੀਂ ਉਹ ਲੱਡੂਆਂ ਨੂੰ ਆਪਣੇ ਘਰ ਦੇ ਕਮਰਿਆਂ ਦੀਆਂ ਖੂੰਜਿਆਂ ਨਾਲ ਲਗਾ ਕੇ ਆਪਣੇ ਘਰ ਦੇ ਮੇਨ ਗੇਟ ਕੋਲ ਰੱਖ ਦੇਣਾ ਜੀ। ਯਾਦ ਰੱਖੋ ਦੋਸਤੋ, ਰਾਤ ਨੂੰ ਸੌਣ ਲੱਗੇ ਪੂਰੇ ਘਰ ਵਿੱਚ ਕੱਚੀ ਲੱਸੀ ਦਾ ਛਿੱਟਾ ਵੀ ਜ਼ਰੂਰ ਦੇਣਾ ਹੈ। ਵਾਸਤੂ ਸ਼ਾਸਤਰ ਵਿੱਚ ਇਸ ਉਪਾਅ ਤੋਂ ਬਾਅਦ ਬਿੱਲੀਆਂ ਕਦੇ ਵੀ ਤੁਹਾਡੇ ਘਰ ਕੋਲ ਤੁਹਾਨੂੰ ਲੜਦੀਆਂ ਜਾਂ ਫਿਰ ਰੋਂਦੀਆਂ ਸੁਣਾਈ ਨਹੀਂ ਦੇਣਗੀਆਂ ਜੀ। ਤਾਂ ਦੋਸਤੋ, ਬਿੱਲੀ ਦਾ ਰੋਣਾ ਜਾਂ ਫਿਰ ਲੜਨਾ ਜਿੱਥੇ ਬੁਰਾ ਸੰਕੇਤ ਦਿੰਦਾ ਹੈ, ਉੱਥੇ ਬਿੱਲੀ ਦਾ ਘਰ ਵਿੱਚ ਬੱਚੇ ਦੇਣਾ ਬਹੁਤ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਹ ਗੱਲਾਂ ਸਮਝ ਕੇ ਆਪਣੇ ਘਰ ਵਿੱਚ ਸੁੱਖ, ਸ਼ਾਂਤੀ ਅਤੇ ਬਰਕਤ ਬਣਾਈ ਰੱਖੋਗੇ ਜੀ। ਦੋਸਤੋ, ਹੁਣ ਗੱਲ ਕਰਦੇ ਹਾਂ ਜਿਨ੍ਹਾਂ ਦੇ ਘਰੇ ਬਿੱਲੀ ਆਪਣੇ ਬੱਚੇ ਦੇ ਦਿੰਦੀ ਹੈ। ਦੋਸਤੋ, ਇਹ ਕੁਦਰਤ ਦੀ ਸਭ ਤੋਂ ਸੋਹਣੀ ਚੀਜ਼ ਹੈ ਕਿ ਬਿੱਲੀ ਦਾ ਘਰ ਵਿੱਚ ਬੱਚੇ ਦੇਣਾ, ਇਹ ਬਹੁਤ ਹੀ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਪੁਰਾਣੇ ਸ਼ਾਸਤਰ ਦੱਸਦੇ ਹਨ ਕਿ ਜਿੱਥੇ ਬਿੱਲੀ ਬੱਚੇ ਦਿੰਦੀ ਹੈ, ਉਹ ਘਰ ਨੂੰ ਸੁੱਖ ਸ਼ਾਂਤੀ ਵਾਲਾ ਅਤੇ ਬਰਕਤ ਵਾਲਾ ਘਰ ਮੰਨ ਲੈਂਦੀ ਹੈ। ਇਸ ਦਾ ਮਤਲਬ ਹੈ ਕਿ ਘਰ ਵਿੱਚ ਮਾਂ ਲਕਸ਼ਮੀ ਦੀ ਕਿਰਪਾ ਬਣੀ ਰਹੇਗੀ ਅਤੇ ਸੁੱਖ ਸ਼ਾਂਤੀ ਵੀ ਬਣੀ ਰਹੇਗੀ। ਦੋਸਤੋ, ਇਹ ਮੰਨਿਆ ਜਾਂਦਾ ਹੈ ਕਿ ਜੇਕਰ ਬਿੱਲੀ ਸਾਡੇ ਘਰ ਆ ਕੇ ਬੱਚੇ ਦਿੰਦੀ ਹੈ ਅਤੇ ਉਹਨਾਂ ਦੇ ਬੱਚਿਆਂ ਨੂੰ ਅਸੀਂ ਰੋਜ਼ ਰੋਟੀ ਖਵਾਉਂਦੇ ਹਾਂ ਜਾਂ ਫਿਰ ਉਹਨਾਂ ਨੂੰ ਪਾਲ ਪੋਸ ਕੇ ਵੱਡਾ ਕਰਦੇ ਹਾਂ, ਤਾਂ ਇਹ ਸਾਡੇ ਪਰਿਵਾਰ ਲਈ ਇੱਕ ਬਹੁਤ ਚੰਗਾ ਸੰਕੇਤ ਅੱਗੇ ਵਧਣ ਦਾ ਮੰਨਿਆ ਜਾਂਦਾ ਹੈ। ਇਸ ਨਾਲ ਕੁਦਰਤ ਸਾਡੇ 'ਤੇ ਮਿਹਰਬਾਨ ਹੁੰਦੀ ਹੈ ਅਤੇ ਬਿੱਲੀ ਦੇ ਬੱਚਿਆਂ ਨੂੰ ਸਾਡੇ ਪਰਿਵਾਰ ਦੀ ਰੱਖਿਆ ਦੇ ਲਈ ਵੱਡਾ ਕਰਦੀ ਹੈ, ਕਿਉਂਕਿ ਦੋਸਤੋ, ਬਿੱਲੀ ਨੂੰ ਆਮ ਤੌਰ 'ਤੇ ਬੁਰੀਆਂ ਸ਼ਕਤੀਆਂ ਦੀ ਮਾਲਕਣ ਵੀ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਜਿੰਨੀਆਂ ਵੀ ਨਕਾਰਾਤਮਕ ਸ਼ਕਤੀਆਂ ਹੁੰਦੀਆਂ ਹਨ, ਉਹਨਾਂ ਨੂੰ ਇਹ ਆਪਣੇ ਤੌਰ 'ਤੇ ਇਸਤੇਮਾਲ ਕਰਦੀ ਹੈ। ਇਸ ਕਰਕੇ ਬਿੱਲੀ ਦਾ ਰਾਤ ਨੂੰ ਰੋਣਾ ਵੀ ਬੁਰਾ ਮੰਨਿਆ ਜਾਂਦਾ ਹੈ, ਉਹਨਾਂ ਦਾ ਲੜਨਾ ਵੀ ਬੁਰਾ ਮੰਨਿਆ ਜਾਂਦਾ ਹੈ। ਪਰ ਜਦੋਂ ਇਹਨਾਂ ਦੇ ਬੱਚੇ ਸਾਡੇ ਘਰੇ ਵੱਡੇ ਹੁੰਦੇ ਹਨ, ਅਸੀਂ ਉਹਨਾਂ ਨੂੰ ਦੁੱਧ ਪਿਲਾਉਂਦੇ ਹਾਂ ਤਾਂ ਉਹਨਾਂ ਨੂੰ ਵੱਡਾ ਕਰਦੇ ਹਾਂ, ਤਾਂ ਇਹ ਸਾਡੇ ਘਰ ਦੀ ਸਾਰੀ ਨਕਾਰਾਤਮਕ ਊਰਜਾ ਨੂੰ ਆਪਣੇ ਵੱਸ ਵਿੱਚ ਕਰ ਲੈਂਦੀ ਹੈ ਅਤੇ ਸਾਡੇ ਤੋਂ ਦੂਰ ਭਜਾ ਦਿੰਦੀ ਹੈ ਜੀ। ਇਸ ਕਰਕੇ ਦੋਸਤੋ, ਇਹ ਵੀ ਕਿਹਾ ਜਾਂਦਾ ਹੈ ਕਿ ਕਦੇ ਵੀ ਬਿੱਲੀ ਨੂੰ ਤੁਹਾਨੂੰ ਆਪਣੇ ਘਰ ਵਿੱਚ ਮਾਰਨਾ ਨਹੀਂ ਚਾਹੀਦਾ। ਕਈ ਲੋਕ ਕੀ ਕਰਦੇ ਹਨ ਕਿ ਬਿੱਲੀ ਘਰ ਵਿੱਚ ਦਿਸਦੀ ਹੈ ਤਾਂ ਉਸ ਨੂੰ ਮਾਰ ਦਿੰਦੇ ਹਨ। ਇਹ ਦੋਸਤੋ ਸਭ ਤੋਂ ਵੱਡਾ ਅਪਸ਼ਗਨ ਮੰਨਿਆ ਜਾਂਦਾ ਹੈ। ਬਿੱਲੀ ਦਾ ਮਰਨਾ, ਬਿੱਲੀ ਦੀ ਜੇਰ ਦਾ ਘਰ ਵਿੱਚ ਡਿੱਗਣਾ ਸਭ ਤੋਂ ਜ਼ਿਆਦਾ ਅਪਸ਼ਗਨ ਮੰਨਿਆ ਜਾਂਦਾ ਹੈ। ਇਸ ਕਰਕੇ ਕਦੇ ਵੀ ਬਿੱਲੀ ਨੂੰ ਭੁੱਲ ਕੇ ਵੀ ਨਾ ਮਾਰੋ ਅਤੇ ਜੇਕਰ ਤੁਹਾਡੇ ਘਰ ਬਿੱਲੀ ਆ ਕੇ ਖੁਦ ਮਰ ਜਾਵੇ ਤਾਂ ਦੋਸਤੋ ਹਮੇਸ਼ਾ ਉਸ ਨੂੰ ਮਿੱਟੀ ਵਿੱਚ ਦੱਬਣਾ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ। ਦੋਸਤੋ, ਇਸ ਦੇ ਲਈ ਕੁਝ ਉਪਾਅ ਹਨ ਕਿ ਬਿੱਲੀ ਨੂੰ ਤੇ ਉਸਦੇ ਬੱਚੇ ਨੂੰ ਕਦੀ ਤੁਹਾਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਜੇ ਹੋ ਸਕੇ ਤਾਂ ਉਹਨਾਂ ਦੇ ਲਈ ਖਾਣਾ ਪੀਣਾ ਅਤੇ ਖਿਆਲ ਰੱਖਣਾ ਚਾਹੀਦਾ ਹੈ। ਇਹ ਬੱਚੇ ਘਰ ਵਿੱਚ ਕਈ ਗੁਣਾ ਸੁੱਖ ਸਮਰਿੱਧੀ ਤੁਹਾਨੂੰ ਲੈ ਕੇ ਦੇਣਗੇ ਜੀ। ਅਤੇ ਦੋਸਤੋ, ਜਦੋਂ ਇਹ ਬੱਚੇ ਥੋੜ੍ਹੇ ਵੱਡੇ ਹੋ ਜਾਂਦੇ ਹਨ ਤਾਂ ਆਪਣੇ ਆਪ ਹੀ ਸਾਡੇ ਘਰ ਨੂੰ ਛੱਡ ਦਿੰਦੇ ਹਨ।
ਇਸ ਕਰਕੇ ਪੁਰਾਣੇ ਜ਼ਮਾਨੇ ਵਿੱਚ ਹਰ ਘਰ ਵਿੱਚ ਬਿੱਲੀਆਂ ਨੂੰ ਰੱਖਿਆ ਜਾਂਦਾ ਸੀ। ਲੋਕ ਇਹ ਮੰਨਦੇ ਸਨ ਕਿ ਬਿੱਲੀ ਸੱਪਾਂ ਤੋਂ ਵੀ ਸਾਨੂੰ ਰਾਹਤ ਦਿੰਦੀ ਹੈ ਅਤੇ ਜਿੰਨੀ ਵੀ ਨਕਾਰਾਤਮਕ ਸ਼ਕਤੀ ਹੁੰਦੀ ਹੈ, ਉਹਨਾਂ ਨੂੰ ਇਹ ਦੂਰ ਕਰਦੀ ਹੈ। ਦੋਸਤੋ, ਕਈ ਧਰਮਾਂ ਵਿੱਚ ਤਾਂ ਇਹ ਵੀ ਲਿਖਿਆ ਗਿਆ ਹੈ ਕਿ ਜਦੋਂ ਬਿੱਲੀ ਰੋਂਦੀ ਹੈ ਤਾਂ ਉਹ ਬੁਰੀਆਂ ਸ਼ਕਤੀਆਂ ਨਾਲ ਲੜਾਈ ਕਰਦੀ ਹੈ, ਪਰ ਅੱਜ ਦੇ ਲੋਕ ਇਹਨਾਂ ਚੀਜ਼ਾਂ ਉੱਤੇ ਵਿਸ਼ਵਾਸ ਬਿਲਕੁਲ ਨਹੀਂ ਕਰਦੇ। ਇਸ ਕਰਕੇ ਉਹਨਾਂ ਦੇ ਘਰੇ ਜ਼ਿਆਦਾ ਲੜਾਈ ਝਗੜੇ ਰਹਿੰਦੇ ਹਨ ਅਤੇ ਨਕਾਰਾਤਮਕ ਸ਼ਕਤੀ ਬਹੁਤ ਜ਼ਿਆਦਾ ਮਾਤਰਾ ਵਿੱਚ ਉਹਨਾਂ ਘਰੇ ਪ੍ਰਵੇਸ਼ ਕਰਦੀ ਹੈ। ਪਰ ਦੋਸਤੋ, ਗ੍ਰਹਿਾਂ ਦੇ ਹਿਸਾਬ ਨਾਲ ਦੇਖੀਏ ਤਾਂ ਕੁੱਤੇ ਤੋਂ ਜ਼ਿਆਦਾ ਬਿੱਲੀ ਜ਼ਿਆਦਾ ਲਾਹੇਵੰਦ ਹੁੰਦੀ ਹੈ। ਜਦੋਂ ਵੀ ਅਸੀਂ ਇਸ ਨੂੰ ਘਰ ਵਿੱਚ ਰੱਖਦੇ ਹਾਂ ਜਾਂ ਇਹ ਸਾਡੇ ਘਰ ਵਿੱਚ ਗੇੜੇ ਮਾਰਦੀ ਹੈ। ਇਸ ਕਰਕੇ ਦੋਸਤੋ, ਜੇਕਰ ਬਿੱਲੀ ਤੁਹਾਡੇ ਘਰ ਵੀ ਆਉਂਦੀ ਹੈ ਤਾਂ ਕਦੇ ਵੀ ਉਸ ਨੂੰ ਨਾ ਮਾਰੋ, ਉਸ ਨੂੰ ਹਮੇਸ਼ਾ ਦੁੱਧ ਪਾਓ, ਕਿਉਂਕਿ ਦੋਸਤੋ ਸਦਾ ਲਈ ਸਾਡੇ ਘਰੇ ਨਹੀਂ ਰਹੇਗੀ। ਇਹ ਕਿਸੇ ਤਰ੍ਹਾਂ ਦੇ ਸੰਕੇਤ ਲੈ ਕੇ ਆਉਂਦੀ ਹੈ, ਕਿਸੇ ਤਰ੍ਹਾਂ ਦੀਆਂ ਬੁਰਾਈਆਂ ਨੂੰ ਸਾਡੇ ਕੋਲੋਂ ਦੂਰ ਕਰਨ ਦੇ ਵਿੱਚ ਸਾਡੇ ਕੋਲੋਂ ਦੁੱਧ ਪੀਂਦੀ ਹੈ। ਇਸ ਕਰਕੇ ਇਸ ਜੀਵ ਦੀ ਸੇਵਾ ਕਰਨੀ ਬਹੁਤ ਜ਼ਰੂਰੀ ਹੈ। ਸ਼ਾਸਤਰਾਂ ਵਿੱਚ ਅਤੇ ਗ੍ਰਹਿਾਂ ਦੇ ਅਨੁਸਾਰ ਸ਼ਨੀ ਗ੍ਰਹਿ ਨੂੰ ਇਸ ਦੇ ਅਧੀਨ ਮੰਨਿਆ ਗਿਆ ਹੈ। ਭਾਵ ਕਿ ਜਦੋਂ ਸ਼ਨੀ ਗ੍ਰਹਿ ਦੋਸਤੋ ਗੁੱਸੇ ਵਿੱਚ ਹੁੰਦੇ ਹਨ ਤਾਂ ਸਾਨੂੰ ਬਿੱਲੀ ਦੀ ਪੂਜਾ ਕਰਕੇ ਉਹਨਾਂ ਨੂੰ ਮਨਾਉਣਾ ਪੈਂਦਾ ਹੈ। ਇਸ ਕਰਕੇ ਦੋਸਤੋ, ਇਸ ਨੂੰ ਦੇਖਦੇ ਹੀ ਦੁੱਧ ਜ਼ਰੂਰ ਪਾਓ ਅਤੇ ਇਹਨਾਂ ਦੇ ਬੱਚਿਆਂ ਦੀ ਸੇਵਾ ਫੁੱਲ ਕਰੋ। ਕਦੇ ਵੀ ਆਪਣੇ ਘਰੋਂ ਇਹਨਾਂ ਦੇ ਬੱਚਿਆਂ ਨੂੰ ਨਾ ਕੱਢੋ। ਦੋਸਤੋ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੀ।